ਕਪੂਰਥਲਾ ਟ੍ਰੈਫਿਕ ਪੁਲਿਸ ਵੱਲੋਂ ਚਲਾਈ ਜਾ ਰਹੀ ਮੁਹਿੰਮ। ਇਸ ਮੁਹਿੰਮ ਦੌਰਾਨ ਕਪੂਰਥਲਾ ਦੇ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ, ਜਿਸ ਦੌਰਾਨ ਦੱਸਿਆ ਗਿਆ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਦੋ ਪਹੀਆ ਜਾਂ ਚਾਰ ਪਹੀਆ ਵਾਹਨ ਚਲਾਉਣ ਤੇ ਸਖਤ ਮਨਾਹੀ ਹੈ ਤੇ ਸਕੂਲਾਂ ਵਿੱਚ ਅਨਥਰਾਈਜ਼ ਆਟੋ ਲੈ ਕੇ ਬੱਚੇ ਲਿਆਉਣ ਵਾਲੇ ਆਟੋ ਡਰਾਈਵਰਾਂ ਨੂੰ ਅਲਰਟ ਕੀਤਾ ਗਿਆ ਤੇ ਸਕੂਲ ਦੀ ਬੱਸਿਸ ਚਲਾਉਣ ਵਾਲੇ ਡਰਾਈਵਰਾਂ ਨੂੰ ਟ੍ਰੈਫਿਕ ਰੂਲ ਫੋਲੋ ਕਰਨ ਅਤੇ ਸਕੂਲ ਦੇ ਰੂਲਸ ਫੋਲੋ ਕਰਨ ਦੀ ਸਖਤ ਹਦਾਇਤ ਦਿੱਤੀ ਗਈ। ਕ੍ਰਾਈਸਟ ਕਿੰਗ ਕਨਵੈਂਟ ਸਕੂਲ ਦੇ ਸੀਨੀਅਰ ਅਧਿਆਪਕਾਂ ਨੇ ਦੱਸਿਆ ਕਿ ਅਸੀਂ ਟ੍ਰੈਫਿਕ ਪੁਲਿਸ ਕਪੂਰਥਲਾ ਨੂੰ ਪੂਰਾ ਸਹਿਯੋਗ ਦੇਵਾਂਗੇ ਅਤੇ ਬੱਚਿਆਂ ਨੂੰ ਅਵੇਅਰ ਕਰਾਂਗੇ। ਕੀਤੀ ਗਈ। ਆਓ ਦੇਖਦੇ ਮੀਡੀਆ ਰਿਪੋਰਟ।
ਸਰ, ਅੱਜ ਸਾਡਾ ਜਿਹੜਾ ਸਕੂਲ ਦੇ ਵਿੱਚ ਵਿਜ਼ਿਟ ਕਰਨ ਦਾ ਜਿਹੜਾ ਉਦੇਸ਼ ਹੈਗਾ, ਉਹ ਇਹ ਹੈਗਾ ਕਿ ਸੇਫ ਸਕੂਲ ਵਾਹਨ ਪਾਲਿਸੀ ਜਿਹੜੀ ਹੈਗੀ ਆ, ਆਨਰੇਬਲ ਸੁਪਰੀਮ ਕੋਰਟ ਦੀਆਂ ਜਿਹੜੀਆਂ ਕੁਝ ਗਾਈਡਲਾਈਨਸ ਨੇ, ਉਹਨੂੰ ਜਿਹੜਾ ਵਾ ਆਪਾਂ ਇੰਪਲੀਮੈਂਟੇਸ਼ਨ ਜਿਹੜੀ ਪ੍ਰੋਪਰ ਕਰਾਉਣ ਦੇ ਵਾਸਤੇ ਸਕੂਲਾਂ ਦੇ ਵਿੱਚ ਵਿਜ਼ਿਟ ਕਰ ਰਹੇ ਆ। ਔਰ ਉਸੇ ਲੜੀ ਦੇ ਤਹਿਤ ਅੱਜ ਕ੍ਰਾਈਸਟ ਕਿੰਗ ਕਨਵੈਂਟ ਸਕੂਲ ਜਿਹੜਾ ਦਾ ਇੱਕ ਨਾਮੀ ਸਕੂਲ ਹੈ, ਅੱਜ ਅਸੀਂ ਸਾਰੇ ਇੱਥੇ ਜਿਹੜੇ ਆ ਹਾਜ਼ਰ ਹੋਏ ਆ। ਔਰ ਜਿਹੜੇ ਇਹਨਾਂ ਦੇ ਬੱਸਿਸ ਡਰਾਈਵਰ ਹੈਗੇ ਆ, ਬੱਸ ਵਾਲੇ ਡਰਾਈਵਰ ਆ, ਉਹਨਾਂ ਨਾਲ ਅੱਜ ਇੱਕ ਸਪੈਸ਼ਲ ਮੀਟਿੰਗ ਜਿਹੜੀ ਆ ਉਹ ਕੀਤੀ ਗਈ ਆ। ਕੁਝ ਪ੍ਰੋਬਲਮਸ ਜਿਹੜੀਆਂ ਟ੍ਰੈਫਿਕ ਪੁਲਿਸ ਨੂੰ ਇਹਨਾਂ ਤੋਂ ਆਉਂਦੇ, ਉਹ ਵੀ ਸਾਂਝੀਆਂ ਕੀਤੀਆਂ ਗਈਆਂ ਔਰ ਜੋ ਪ੍ਰੋਬਲਮਸ ਜਿਹੜੀਆਂ ਵਾ ਉਹ ਡਰਾਈਵਰ ਸਾਹਿਬਾਨ ਵੱਲੋਂ ਆ ਰਹੀ ਆ, ਉਹ ਵੀ ਇਹਨਾਂ ਸਾਂਝੀ ਕੀਤੀਆਂ। ਔਰ ਜੋ ਦਿੱਕਤਾਂ ਜਿਹੜੀਆਂ ਵਾ ਉਹ ਡਰਾਈਵਰ ਨੇ ਦੱਸਿਆ, ਸਭ ਤੋਂ ਜ਼ਿਆਦਾ ਦਿੱਕਤ ਜਿਹੜੀ ਹੈਗੀ ਆ ਉਹ ਇਹ ਆ ਰਹੀ ਹੈ ਕਿ ਜਿਹੜੇ ਆਟੋਜ਼ ਹੈਗੇ ਆ, ਉਹ ਬੱਚਿਆਂ ਨੂੰ ਦੇਖੋ, ਉਹਨਾਂ ਦੀ ਚਾਰ ਦੀ ਕਪੈਸਿਟੀ ਆ, ਉਹਦੇ ਵਿੱਚ 15 15, 20 20 ਬੱਚੇ ਜਿਹੜੇ ਆ ਉਹ ਇਹ ਤੁੰਨ ਕੇ ਲੈ ਕੇ ਆਉਂਦੇ ਆ ਔਰ ਅਕਸਰ ਜਿਹੜੇ ਆ ਕਿਸੇ ਨਾ ਕਿਸੇ ਵੇਲੇ ਜਿਹੜੇ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਆ, ਠੀਕ ਹੈ। ਔਰ ਅੱਜ ਸਾਡਾ ਜਿਹੜਾ ਆਉਣ ਦਾ ਮੋਟਿਵ ਆ, ਅਸੀਂ ਜਿਹੜੀ ਆਨਰੇਬਲ ਸੁਪਰੀਮ ਕੋਰਟ ਦੀ ਜਿਹੜੀ ਗਾਈਡਲਾਈਨਸ ਹੈਗੀਆਂ ਵਾ ਸੇਫ ਸਕੂਲ ਵਾਹਨ ਪਾਲਿਸੀ, ਅਸੀਂ ਉਹਦੀ ਪ੍ਰੋਪਰ ਇੰਪਲੀਮੈਂਟੇਸ਼ਨ ਵਾਸਤੇ ਇੱਥੇ ਆਏ ਆ। ਇਹਨਾਂ ਨਾਲ ਅੱਜ ਵਿਚਾਰ ਸਾਂਝੇ ਕੀਤੇ ਆ ਔਰ ਐਜ਼ ਪਰ ਗਵਰਨਮੈਂਟ ਰੂਲਸ ਔਰ ਸੁਪਰੀਮ ਕੋਰਟ ਦੀ ਗਾਈਡਲਾਈਨਸ ਦੇ ਮੁਤਾਬਕ ਆਟੋ ਰਿਕਸ਼ਾ ਜਿਹੜੇ ਹੈਗੇ ਆ ਔਰ ਕੋਈ ਵੀ ਜਿਹੜਾ ਅਨਆਥੋਰਾਈਜ਼ਡ ਵਹੀਕਲ ਆ, ਜਿਹਨੇ ਕੋਈ ਵੀ ਜਿਹੜੀ ਇਹਦੀ ਗਾਈਡਲਾਈਨਸ ਬੱਚਿਆਂ ਦੇ ਵਾਸਤੇ ਜਿਹੜੀਆਂ ਪੂਰੀਆਂ ਨਹੀਂ ਕੀਤੀਆਂ, ਉਹ ਐਜ਼ ਪਰ ਲਾਅ ਜਿਹੜੇ ਆ ਉਹ ਰਨ ਨਹੀਂ ਕਰ ਸਕਦੀਆਂ ਇਹਦੇ ਉੱਪਰ, ਜਿਹੜੇ ਸੜਕਾਂ ਦੇ ਉੱਪਰ। ਔਰ ਵੇਖਣ ਦੇ ਵਿੱਚ ਆਇਆ ਕਿ ਜਿਹੜੇ ਆਟੋਜ਼ ਵਾਲੇ ਹੈਗੇ ਆ, ਉਹ ਬੱਚਿਆਂ ਨੂੰ ਲੈ ਕੇ ਉਹ ਜਿਹੜੇ ਹਾਈਵੇ ਦੇ ਉੱਪਰ ਬੱਚਿਆਂ ਨੂੰ ਇਹਦੇ ਰਿਸਕ ਤੇ ਲੈ ਕੇ ਜਾਂਦੇ ਆ। ਹਾਲਾਂਕਿ ਜਿਹੜੇ ਆਟੋਜ਼ ਹੈਗੇ ਆ, ਉਹ ਸਿਰਫ ਔਰ ਸਿਰਫ ਉਹਨਾਂ ਨੂੰ ਜਿਹੜਾ ਅਥਾਰਟੀ ਹੈਗੀ ਆ, ਉਹ ਸਿਰਫ ਔਰ ਸਿਰਫ ਉਹਨਾਂ ਨੂੰ ਹੈਗੀ ਆ ਕਿ ਉਹ ਮਿਊਨਿਸਪਲ ਲਿਮਿਟਸ ਦੇ ਵਿੱਚ ਰਹਿਣਗੇ। ਮਿਊਨਿਸਪਲ ਲਿਮਿਟਸ ਸਿਰਫ ਸਿਟੀ ਦੇ ਵਿੱਚ, ਉਹ ਵੀ ਕਿੰਨੀਆਂ ਸਵਾਰੀਆਂ ਲੈ ਕੇ, ਵੱਧ ਤੋਂ ਵੱਧ ਚਾਰ ਸਵਾਰੀਆਂ ਜਿਹੜੀਆਂ ਉਹਨਾਂ ਨੂੰ ਅਲਾਊਡ ਆ। ਔਰ ਦੇਖਣ 'ਚ ਕੀ ਆਉਂਦਾ ਵਾ ਕਿ 15 15, 20 20 ਬੱਚੇ ਜਿਹੜੇ ਲੈ ਕੇ ਆਉਂਦੇ ਔਰ ਬੱਚਿਆਂ ਦਾ ਜਿਹੜਾ ਵਾ ਰਿਸਕ। ਔਰ ਜਦੋਂ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਗਈ ਆ ਤਾਂ ਉਹ ਕਹਿੰਦੇ ਕਿ ਪੇਰੈਂਟਸ ਸਾਨੂੰ ਆ ਕੇ ਕੁਝ ਕਹਿੰਦੇ ਆ ਕਿ ਸਾਡੀ ਜ਼ਿੰਮੇਵਾਰੀ ਆ। ਲੇਕਿਨ ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਦਾ ਵਾਂ ਔਰ ਇੱਕ ਬੇਨਤੀ ਕਰਦਾ ਵਾਂ ਕਿ ਮੋਟਰ ਵਹੀਕਲ ਐਕਟ ਦੇ ਵਿੱਚ ਜਾਂ ਕਿਸੇ ਵੀ ਕੋਈ ਵੀ ਜਿਹੜਾ ਕਾਨੂੰਨ ਬਣਿਆ, ਉਹਦੇ ਵਿੱਚ ਕਿਤੇ ਵੀ ਇਹ ਨਹੀਂ ਲਿਖਿਆ ਹੋਇਆ ਕਿ ਜੇ ਪੇਰੈਂਟਸ ਇੰਨੀ ਗੱਲ ਆ ਕੇ ਸਕੂਲ ਐਡਮਿਨਿਸਟ੍ਰੇਸ਼ਨ ਨੂੰ ਇਹ ਕਹਿ ਦੇਣ ਕਿ ਲਓ ਜੀ ਸਾਡੀ ਜ਼ਿੰਮੇਵਾਰੀ ਆ ਤੇ ਉਹ ਕਿਤੇ ਲੀਗਲ ਹੋ ਜਾਊਗਾ। ਨਹੀਂ, ਉਹ ਫੇਰ ਵੀ ਇਲੀਗਲ ਕਹਿਣਾ ਵਾ। ਬੱਚੇ ਸਾਡੇ ਆ, ਟ੍ਰੈਫਿਕ ਪੁਲਿਸ ਤੁਹਾਡੀ ਸੇਵਾ ਤੇ ਹਾਜ਼ਰ ਆ। ਅਸੀਂ ਵੀ ਚਾਹੁੰਦੇ ਆ, ਕਿਸੇ ਦਾ ਕੋਈ ਜਾਤੀ ਮਫਾਦ ਉੱਦਾਂ ਨਹੀਂ ਹੈਗਾ। ਅਸੀਂ ਸਭ ਚਾਹੁੰਦੇ ਆ ਕਿ ਬੱਚੇ ਸਭ ਦੇ ਸਾਂਝੇ ਆ, ਸਾਰਿਆਂ ਦੇ ਘਰ ਜਿਹੜੇ ਵਸਦੇ ਰਹਿਣ। ਤੁਸੀਂ ਦੇਖੋਗੇ ਇੰਨੇ ਜਿੰਨੇ ਵੀ ਅੱਜ ਕੱਲ੍ਹ ਇੰਨੇ ਸੜਕੀ ਹਾਦਸੇ ਹੋ ਰਹੇ ਆ, ਕਿੰਨੇ ਘਰਾਂ ਦਾ ਜਿਹੜੇ ਆ ਦੀਵੇ ਜਿਹੜੇ ਆ ਬੁਝ ਗਏ। ਤਕਲੀਫ ਹੁੰਦੀ ਆ, ਦਰਦ ਹੁੰਦੀ ਆ, ਕਿਉਂਕਿ ਅਸੀਂ ਸਾਰੇ ਇੱਕੋ ਦੇਸ਼ ਵਾਸੀ ਆ, ਸਾਡਾ ਹੀ ਖੂਨ ਆ, ਸਾਡੇ ਬੱਚੇ ਆ। ਅਸੀਂ ਆਪਣੇ ਬੱਚਿਆਂ ਦਾ ਜਿਹੜਾ ਵਾ ਜ਼ਿੰਮੇਵਾਰੀ ਚੱਕੀ ਹੋਈ ਆ ਕਿ ਅਸੀਂ ਉਹਨਾਂ ਨੂੰ ਸੇਫ ਹੈਂਡ ਲੈ ਕੇ ਜਾਣਾ। ਔਰ ਸਕੂਲ ਐਡਮਿਨਿਸਟ੍ਰੇਸ਼ਨ ਜਿਹੜਾ ਵਾ, ਉਹ ਵੀ ਤੁਹਾਡੇ ਬੱਚਿਆਂ ਦੀ ਸੇਫਟੀ, ਦੇਖੋ ਉਹਨਾਂ ਦੀ ਕਿੰਨੀ ਰਿਸਪੌਂਸਿਬਿਲਟੀ ਆ ਕਿ ਤੁਸੀਂ ਆਪਣੇ ਇੱਕ ਇੰਸਟੀਚਿਊਟ ਦੇ ਵਿੱਚ ਬੱਚਾ ਛੱਡ ਰਹੇ ਆ ਤਾਂ ਕਿ ਬੱਚਾ ਸੇਫਟੀ ਵਾਈਜ਼ ਸਹੀ ਰਹੇ, ਹਨਾ। ਤੇ ਦੂਸਰੇ ਪਾਸੇ ਅਸੀਂ ਪੈਸੇ ਵੀ ਦਿੰਦੇ ਆ ਔਰ ਆਟੋ ਵਾਲਿਆਂ ਨੂੰ ਦੇਖੋ ਜਿਹੜੇ ਆ ਉਹ ਇੰਨੇ ਰਿਸਕ ਦੇ ਵਿੱਚ ਤੁਹਾਡੇ ਬੱਚਿਆਂ ਨੂੰ ਵੀ ਲੈ ਕੇ ਜਾਂਦੇ ਆ, ਉਹ ਸਰਾਸਰ ਗਲਤ ਆ। ਇਸ ਕਰਕੇ ਆਪਾਂ ਸਾਰਿਆਂ ਨੂੰ ਜੋ ਸੁਪਰੀਮ ਕੋਰਟ ਦੀ ਗਾਈਡਲਾਈਨਸ ਹੈਗੀ ਆ, ਐਸ ਪਰ ਲਾਅ ਵੀ ਸਾਨੂੰ ਮੈਂਡੇਟਰੀ ਆ, ਸਾਨੂੰ ਜ਼ਰੂਰੀ ਆ ਅਸੀਂ ਫੋਲੋ ਅਪ ਕਰੀਏ। ਔਰ on the ground of humanity, ਇਨਸਾਨੀਅਤ ਦੇ ਨਾਤੇ ਵੀ ਸਾਡੇ ਸਾਰਿਆਂ ਦਾ ਫਰਜ਼ ਬਣਦਾ ਵਾ ਕਿ ਅਸੀਂ ਆਪਣੇ ਬੱਚਿਆਂ ਦੀ, ਆਪਣੇ ਸਭ ਦੀ ਜਿਹੜੀ ਆ ਸੇਫਟੀ ਬਣੀ ਰਹੇ, ਤਾਂ ਕਿ ਹਰ ਬੱਚਾ ਜਿਹੜਾ ਵਾ ਆਪਣਾ ਹੱਸਦਾ ਖੇਡਦਾ ਘਰੋਂ ਆਵੇ ਔਰ ਘਰ ਵਾਪਸ ਜਾਵੇ। ਧੰਨਵਾਦ ਜੀ।
ਮੈਂ ਇੱਥੇ ਕ੍ਰਾਈਸਟ ਕਿੰਗ ਕਨਵੈਂਟ ਸਕੂਲ ਦੇ ਵਿੱਚ ਆਪਣੇ ਟਰਾਂਸਪੋਰਟ ਇੰਚਾਰਜ ਵੀ ਹਾਂ ਤੇ ਪਲੱਸ ਮੈਂ ਪੀਟੀ ਟੀਚਰ ਵੀ ਹਾਂ।
ਜਿਹੜਾ ਅੱਜ ਅਵੇਅਰਨੈਸ ਕੈਂਪ ਚਲਾਇਆ ਗਿਆ ਪੰਜਾਬ ਟ੍ਰੈਫਿਕ ਪੁਲਿਸ ਵੱਲੋਂ, ਮਾਨਯੋਗ ਸਾਹਿਬ ਕੀ ਕਹਿਣਾ?
ਸਰ, ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦ ਕਰਦਾ ਜੀ ਅੱਜ ਪੰਜਾਬ ਪੁਲਿਸ ਦੀ ਜਿਹੜੀ ਕਪੂਰਥਲਾ ਪੁਲਿਸ ਦੀ ਜਿਹੜੀ ਟ੍ਰੈਫਿਕ ਪੁਲਿਸ ਜਿਹੜੀ ਅੱਜ ਸਕੂਲ ਦੇ ਵਿੱਚ ਇਹਨਾਂ ਨੇ ਵਿਜ਼ਿਟ ਕੀਤਾ ਤੇ ਪਲੱਸ ਬੱਚਿਆਂ ਨੂੰ ਅਵੇਅਰ ਕੀਤਾ ਟ੍ਰੈਫਿਕ ਦੇ ਨਿਯਮਾਂ ਬਾਰੇ, ਉਹਦੇ ਬਾਰੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਜਿਹੜੀ ਪੰਜਾਬ ਪੁਲਿਸ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ 18 ਸਾਲ ਤੋਂ ਘੱਟ ਜਿਹੜੇ ਬੱਚੇ ਆ ਉਹ ਦੋ ਪਹੀਆ ਔਰ ਚਾਰ ਪਹੀਆ ਜਿਹੜਾ ਵਹੀਕਲ ਆ ਉਹਦਾ ਇਸਤੇਮਾਲ ਨਾ ਕਰਨ, ਉਹਦੇ ਬਾਰੇ ਕਪੂਰਥਲਾ ਟ੍ਰੈਫਿਕ ਪੁਲਿਸ ਦੀ ਟੀਮ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਬੱਚਿਆਂ ਨੂੰ ਜਾਗਰੂਕ ਕੀਤਾ ਆ ਸੀਨੀਅਰ ਕਨਵੈਂਟ ਸਕੂਲ ਦੇ ਵਿੱਚ ਵੀ, ਔਰ ਹੁਣ ਅਸੀਂ ਜੂਨੀਅਰ ਸਕੂਲ ਦੇ ਵਿੱਚ ਵੀ ਖੜੇ ਆ। ਇੱਥੇ ਜਿੰਨੇ ਵੀ ਸਾਡੇ ਬੱਸ ਡਰਾਈਵਰ ਆ, ਇਹਨਾਂ ਨੂੰ ਇਹਨਾਂ ਦੇ ਡਾਕੂਮੈਂਟ ਬਾਰੇ ਔਰ ਬੱਚਿਆਂ ਦੀ ਸੇਫਟੀ ਬਾਰੇ ਔਰ ਜਿਹੜੀ ਆ ਸਕੂਲ ਵਾਹਨ ਜਿਹੜੀ ਪਾਲਿਸੀ ਹੈਗੀ ਆ ਉਹਦੇ ਬਾਰੇ ਟ੍ਰੈਫਿਕ ਪੁਲਿਸ ਕਪੂਰਥਲਾ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਦੱਸਿਆ ਆ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਔਰ ਅੱਗੋਂ ਵੀ ਫਿਊਚਰ ਵਿੱਚ ਵੀ ਇਹੀ ਕਹਿੰਦੇ ਆ ਕਿ ਟਾਈਮ ਟੂ ਟਾਈਮ ਇਦਾਂ ਦੇ ਕੈਂਪ ਲੱਗਦੇ ਰਹਿਣ ਤਾਂ ਕਿ ਜਿਹੜੇ ਡਰਾਈਵਰ ਔਰ ਪਲੱਸ ਜਿਹੜੇ ਬੱਚੇ ਆ ਉਹ ਇਸ ਚੀਜ਼ ਤੋਂ ਅਵੇਅਰ ਹੁੰਦੇ ਰਹਿਣ। ਟ੍ਰੈਫਿਕ ਪੁਲਿਸ ਨੇ ਅਵੇਅਰ ਕੀਤਾ ਆ ਕਿ ਆਟੋ ਵਿੱਚ ਜਿਹੜੇ ਬੱਚੇ ਆ ਰਹੇ ਆ ਉਹਨਾਂ ਨੂੰ ਆਥੋਰਾਈਜ਼ ਨਾ ਕੀਤਾ ਜਾਵੇ। ਅਸੀਂ ਵੀ ਸਕੂਲ ਦੀ ਛੁੱਟੀ ਹੋਣ ਤੋਂ ਬਾਅਦ ਵੀ ਔਰ ਜਦੋਂ ਸਕੂਲ ਵਿੱਚ ਸਵੇਰੇ ਬੱਚੇ ਆਉਂਦੇ ਆ ਉਸ ਟਾਈਮ ਤੇ ਅਸੀਂ ਰੈਂਡਮਲੀ ਚੈੱਕ ਕਰਕੇ ਆਟੋ ਵਾਲਿਆਂ ਨੂੰ ਅਸੀਂ ਇਸ ਚੀਜ਼ ਤੋਂ ਅਵੇਅਰ ਕਰਾਂਗੇ ਕਿ ਬੱਚੇ ਆਟੋ ਵਿੱਚ ਨਾ ਲਿਆਂਦੇ ਜਾਣ ਔਰ ਪੇਰੈਂਟਸ ਨੂੰ ਵੀ ਅਸੀਂ ਇਹੀ ਗੁਜ਼ਾਰਿਸ਼ ਕਰਦੇ ਆ ਕਿ ਜਿਹੜੇ ਬੱਚੇ ਆਟੋ ਵਿੱਚ ਨਾ ਭੇਜੇ ਜਾਣ।
ਇਹ ਹੈ, ਉਹ ਅਸੀਂ ਅਜੇ ਵਾਰਨਿੰਗ ਦੇ ਰਹੇ ਹਾਂ ਤੇ ਅਸੀਂ ਚੈਕਿੰਗ ਸ਼ੁਰੂ ਕਰ ਦੇਣੀ ਹੈ। ਪ੍ਰੋਪਰ ਜਿਹੜੇ ਬੰਦੇ ਨੇ ਯੂਨੀਫਾਰਮ ਨਾ ਪਾਈ ਹੋਈ, ਜਿਹੜੇ ਡਰਾਈਵਰ ਨੇ, ਪ੍ਰੋਪਰ ਉਹਦਾ ਟਾਈਮ ਟੇਬਲ, ਰੂਟ, ਸਾਰਾ ਕੁਝ ਪ੍ਰੋਪਰ ਹੋਣਾ ਚਾਹੀਦਾ ਹੈ। ਜਿਹੜੇ ਡਾਕੂਮੈਂਟ ਨਾ ਪੂਰੇ ਹੋਏ, ਜਿੱਦਾਂ ਤੁਹਾਨੂੰ ਸਾਡੇ ਐਡਵੋਕੇਟ ਸਾਹਿਬ ਮਾਨਯੋਗ ਚੰਦਨਪੁਰੀ ਜੀ, ਜਿਹੜੇ ਟ੍ਰੈਫਿਕ ਐਡਵਾਈਜ਼ਰੀ ਕਮੇਟੀ ਦੇ ਪੰਜਾਬ ਦੇ ਮੈਂਬਰ ਨੇ, ਉਹਨਾਂ ਨੇ ਦੱਸਿਆ ਤੁਹਾਨੂੰ। ਇਸ ਕਰਕੇ ਇਹੋ ਜਿਹਾ ਮੌਕਾ ਨਾ ਦਿਓ, ਕਿਉਂਕਿ ਫਾਈਨ ਬਹੁਤ ਆ, ਜੁਰਮਾਨੇ ਬਹੁਤ ਜ਼ਿਆਦੇ ਆ। ਆਪਾਂ ਇੰਨੇ ਇੰਨੇ ਪੈਸੇ ਲਾ ਕੇ ਬੱਸਾਂ ਜਿਹੜੇ ਆਪਣੇ ਬੱਚੇ ਪਾ ਰਹੇ ਆ, ਇਸ ਕਰਕੇ ਜਿਹੜੇ ਬੱਚੇ ਆਪਾਂ ਲੈ ਕੇ ਆਉਣੇ, ਉਹਨਾਂ ਨੂੰ ਵੀ ਸੇਫ ਰੱਖਣਾ ਹੈ।
ਤੇ
Chandan और हमारे police department, transport police department से आए हुए ਪੁਲਿਸ ਐਂਡ ਸਾਡੇ drivers, teachers, good morning to all. ਅੱਜ ਸਾਡੇ ਵਿੱਚ ਸਾਡੇ ਐਡਵੋਕੇਟ ਸਾਹਿਬ ਨੇ ਬਹੁਤ ਕੁਝ।